ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ ਸਾਰਿਆਂ ਨੂੰ। ਤੇ ਸ਼ਾਮ ਦਾ ਟਾਈਮ ਹੈ, 6:30 ਹੋ ਗਏ ਤੇ ਅਸੀਂ ਚੜ੍ਹੇ ਹੋਏ ਹਾਂ ਜੀ ਕੋਠੇ ਪਰ ਤੇ ਸਮੋਸਾ ਪਾਰਟੀ ਚੱਲ ਰਹੀ ਹੈ। ਤੇ ਮੈਂ ਲਿਆਈ ਤੀ ਆਪਣਾ ਖਰਬੂਜਾ, ਕਿਉਂਕਿ ਮੈਨੂੰ ਖਰਬੂਜੇ ਬਹੁਤ ਪਸੰਦ ਹੈ, ਹਨਾ। ਤੇ ਇੱਕ ਪਾਸੇ ਬਾਬਾ ਜੀ ਦੀ ਵੀਡੀਓ ਸ਼ੂਟ ਕਰ ਰਹੇ ਤੇ ਭਵਜੋਤ ਦੇ ਪਾਪਾ। ਮੈਂ ਕਿਹਾ ਥੋੜਾ ਜਿਹਾ ਆਪਾਂ ਬਾਬਾ ਜੀ ਨੂੰ ਵੀ ਲੈ ਲਈਏ, ਹਨਾ, ਗੁਰਦੁਆਰਾ ਸਾਹਿਬ ਨੂੰ। ਤੇ ਜੋਤ ਐਂਡ ਰੂਪ ਖਾ ਰਹੀਆਂ ਸਮੋਸੇ ਔਰ ਮੈਂ ਖਾਊਂਗੀ ਸਮੋਸਾ ਬਾਅਦ ਕੇ ਵਿੱਚ। ਫਿਲਹਾਲ ਪਹਿਲਾਂ ਮੈਂ ਖਾਣਾ ਆਪਣਾ ਖਰਬੂਜਾ, ਸੌਰੀ। ਤੇ ਉਸ ਤੋਂ ਬਾਅਦ ਮੈਂ ਵੀ ਆਪਣਾ ਸਮੋਸਾ ਲੱਗੀ ਖਾਣ। ਤੇ ਮਿਲਦੇ ਆਂ ਜੀ ਮਾਰਨਿੰਗ ਟਾਈਮ ਹੁਣ ਆਪਾਂ, ਹਨਾ। ਇਹ ਥੋੜੀ ਜੀ ਸ਼ਾਮ ਟਾਈਮ ਦੀ ਸ਼ੂਟ ਕਰੀ ਤੀ ਵੀ ਚਲੋ ਸਮੋਸਾ ਪਾਰਟੀ ਦਿਖਾ ਦਿੰਨੇ ਆ। ਤੇ ਮਿਲਦੇ ਆਂ ਜੀ ਮਾਰਨਿੰਗ ਟਾਈਮ। ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਮਾਰਨਿੰਗ ਹੋ ਚੁੱਕੀ ਹੈ ਤੇ ਬੱਚੇ ਹੋ ਗਏ ਮੇਰੇ ਰੈਡੀ ਸਕੂਲ ਲਈ। ਔਰ ਫਿਲਹਾਲ ਮੈਂ ਬਣਾਏ ਤੇ ਅੱਜ ਚੌਲ, ਨਮਕੀਨ ਚੌਲ ਲੈ ਕੇ ਜਾ ਰਹੇ हैं ਬੱਚੇ, ਕਿਉਂਕਿ ਦਹੀਂ ਕੇ ਗੈਲ, ਹਨਾ, ਕਈ ਵਾਰ ਨਾ ਹਲਕਾ ਫੁਲਕਾ ਖਾਣਾ ਵੀ ਪਾਣਾ ਚਾਹੀਦਾ ਟਿਫਨ ਕੇ ਵਿੱਚ। ਰੂਪੈਂਜਲ ਨੇ ਵੀ ਅੱਜ ਚੌਲ ਬੜੇ ਦਿਲ ਗੈਲ, ਮਤਲਬ ਵਧੀਆ ਤਰੀਕੇ ਗੈਲ ਖਾਏ। ਸਵਾਦ ਲੱਗੇ ਆ ਚੌਲ? कैसे लगे? हाँ।
मैम कह रही थी कि ना दही नहीं लगानी।
ਦਹੀਂ ਤਾਂ ਪੁੱਤ ਚਾਵਲਾਂ ਕੇ ਗੈਲ ਥੋੜੀ ਜੀ ਡਾਲੀ ਹੈ, ਜ਼ਿਆਦਾ ਨਹੀਂ ਹੈ, थोड़ी सी है, बिल्कुल हल्की सी है। ठीक है, ਮੈਂ ਮੈਡਮ ਨੂੰ ਫੋਨ ਕਰ ਦੂੰਗੀ ਵੀ ਥੋੜੀ ਜੀ ਪਾਈ ਹੈ ਮੈਡਮ ਜੀ, ਠੀਕ ਹੈ। ਮੈਡਮ ਕੁਛ ਨਹੀਂ ਕਹੇਗੀ। ਮੈਡਮ ਨਾ ਦਹੀਂ ਔਰ ਅਚਾਰ ਲਿਜਾਣੇ ਤੇ ਬੰਦ ਕਰਦੀ ਹੈ ਵੀ ਦਹੀਂ ਔਰ ਅਚਾਰ ਨਹੀਂ ਲੈ ਕੇ ਆਣਾ ਹੈਗਾ। ਪਰ ਮੈਂ ਅੱਜ ਪਾਈ ਓ ਥੋੜੀ ਜੀ ਹੈ, ਕਿਉਂਕਿ ਚੌਲ ਹੈ ਨਾ, ਚਾਵਲਾਂ ਕੇ ਗੈਲ ਤਾਂ ਦਹੀਂ ਓ ਚੱਲਦੀ ਆ ਨੂਣ ਵਾਲੇ। ਔਰ ਮੈਡਮ ਖੇਲ ਰਹੀ ਹੈ ਆਪਣਾ ਰੈਕੇਟ ਐਂਡ ਸ਼ਟਲ, इसको बोलते हैं रैकेट एंड शटल। मैं भी खिलाती हूँ। हम शाम को खेलते हैं सारे, ਥੋੜਾ ਜਿਹਾ ਟਾਈਮ ਹੈ ਨਾ, 5 ਮਿੰਟ ਇੱਧਰ ਸ਼ੂਜ਼। ਤੋ ਲੋ ਜੀ, ਟਿਫਨ ਟੂਫਨ ਰੈਡੀ ਕਰਤੇ। ਅੱਜ ਮੈਂ ਬਣਾਏ ਆ ਨਮਕੀਨ ਚੌਲ ਦਹੀਂ ਦੇ ਨਾਲ ਬੱਚਿਆਂ ਲਈ। ਔਰ ਹੁਣ ਤਿਆਰੀ ਹੋ ਗਈ ਹੈ ਜੀ ਬੱਚਿਆਂ ਦੀ ਸਕੂਲ ਜਾਣ ਦੀ। ਔਰ ਕਿਉਂਕਿ ਮੈਂ ਕੱਪੜੇ ਵਗੈਰਾ ਬੱਚਿਆਂ ਕੇ ਡਰੈਸ ਵਗੈਰਾ ਚੇਂਜ ਕਰਤੀ ਤੀ। ਜੋਤ ਤਾਂ ਖੁਦ ਹੋ ਲੈਂਦੀ ਹੈ, ਹਨਾ, ਰੂਪੈਂਜਲ ਛੋਟੀ ਹੈ, ਰੂਪੈਂਜਲ ਨੂੰ ਮੈਂ ਤਿਆਰ ਕਰਤਿਆ ਤਾ, ਪਰ ਇਹਦੀ ਬੈਲਟ ਔਰ ਨਾ ਜੁੱਤੇ ਪਾਣੇ ਰਹਿ ਗਏ ਤੇ ਜੁੱਤੇ ਔਰ ਬੈਲਟ ਆਪਣੇ ਪਾਪਾ ਕੋਲੋਂ ਪਵਾਉਂਦੀ ਹੁੰਦੀ ਹੈ। ਤੇ ਇਹਨੂੰ ਆਦਤ ਹੈ ਕਿ ਪਾਪਾ ਆਪ ਬੈਲਟ ਲਾਓ, ਆਪ ਹੀ ਮੇਰੇ ਜੁੱਤੇ ਪਾਓ, ਹਨਾ, ਇਹਨੂੰ ਆਦਤ ਹੈ। ਤੇ ਲੋ ਜੀ, ਬੱਚੇ ਜਾ ਰਹੇ ਆ ਸਕੂਲ ਤੇ ਉਸ ਤੋਂ ਬਾਅਦ ਆਪਾਂ ਕਰਦੇ ਆਂ ਜੀ ਛੱਤ ਕੀ ਸਫਾਈ, ਕਿਉਂਕਿ ਮੈਂ ਇਹਨਾਂ ਨੂੰ ਸਕੂਲ ਭੇਜ ਕੇ ਫਿਰ ਮੈਂ ਸਭ ਤੋਂ ਪਹਿਲਾਂ ਕੋਠੇ ਤੇ ਸਫਾਈ ਕਰਨੀ ਹੈ, ਕੋਠੇ ਤੇ ਝਾੜੂ ਵਗੈਰਾ ਲਾ ਕੇ ਆਣਾ ਹੈ, ਕਿਉਂਕਿ ਧੁੱਪ ਚੜ੍ਹ ਜਾਂਦੀ ਆ ਬਹੁਤ ਜ਼ਿਆਦਾ, ਫਿਰ ਮੇਰੇ ਤੋਂ ਸਾਫ਼ ਨਹੀਂ ਹੁੰਦਾ ਹੈਗਾ। ਤੇ ਲੋ ਜੀ, ਸਭ ਤੋਂ ਪਹਿਲਾਂ ਆਪਾਂ ਚੜ੍ਹ ਗਏ ਆ ਇਹ ਛੱਤ ਕੇ ਉੱਪਰ, ਜਿੱਥੇ ਇਹ ਸਾਡਾ ਲੈਟਰਿਨ ਬਾਥਰੂਮ ਹੈ। ਸਭ ਤੋਂ ਪਹਿਲਾਂ ਮੈਂ ਉਰੇ ਤੋਂ ਸਾਫ਼ ਕਰਾਂਗੀ ਆਲੇ ਦਾਲੇ ਨਾ ਬਰੀਕ ਬਰੀਕ ਮਿੱਟੀਆਂ ਜੀਆਂ, ਮੀਂਹ ਕਣੀ ਆਂਦੀ ਆ ਨਾ, ਡਸਟ ਵਗੈਰਾ ਆਈ ਹੋਈ ਤੀ। ਚੰਗੀ ਤਰ੍ਹਾਂ ਪਹਿਲਾਂ ਮੈਂ ਉਰੇ ਤੋਂ ਝਾੜਾਂਗੀ ਔਰ ਉਸ ਤੋਂ ਬਾਅਦ ਮੈਂ ਉੱਪਰ ਕੋਠਾ ਸਿੰਬਰਾਂਗੀ। ਕੋਠਾ ਸਿੰਬਰ ਕੇ ਉਸ ਤੋਂ ਬਾਅਦ ਹੇਠਾਂ ਆਵਾਂਗੀ, ਫਿਰ ਹੇਠਲਾ ਕੰਮ ਬਾਅਦ ਕੇ ਵਿੱਚ ਕਰੂੰਗੀ। ਪਹਿਲਾਂ ਆਪਾਂ ਛੱਤ ਵਾਲਾ ਕੰਮ ਨਿਬੇੜਦੇ ਆਂ, ਕਿਉਂਕਿ ਛੱਤ ਬਹੁਤ ਜ਼ਿਆਦਾ ਜ਼ਰੂਰੀ ਹੈ ਸਫਾਈ ਕਰਨੀ, ਔਰ ਉਸ ਤੋਂ ਬਾਅਦ ਆਪਾਂ ਹੇਠਾਂ ਦੀ ਸਫਾਈ ਕਰਨੀ ਹੈ। ਅੱਜ ਆਪਾਂ ਡੀਪ ਕਲੀਨਿੰਗ ਸਟਾਰਟ ਕਰੀ ਹੋਈ ਹੈ ਜੀ, ਸਾਰਾ ਦਿਨ ਕੰਮ ਕਰਦੇ ਕਰਦੇ ਲੰਘ ਜਾਣਾ ਹੈ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਹੇਠਾਂ। ਤਾਂ ਜਸਟ ਮੈਂ ਲੱਗੀ ਵੀ ਤੀ ਸਫਾਈ ਕਰਨ, ਕੋਠੇ ਕੁੱਠੇ ਆਈ ਆਂ ਸਾਫ਼ ਕਰਕੇ, ਔਰ ਭਵਜੋਤ ਕੇ ਪਾਪਾ ਨੇ ਥੋੜੀ ਜੀ ਵੀਡੀਓ ਸ਼ੂਟ ਕਰੀ ਮੇਰੀ।
ਕਿਉਂਕਿ ਮੈਂ ਕੋਠੇ ਪਰ ਚੜ੍ਹੀ ਹੋਈ ਥੀ, ਕੋਠੇ ਸਾਫ਼ ਕਰ ਰਹੀ ਥੀ। ਔਰ ਫਿਲਹਾਲ ਮੇਰਾ ਹੇਠਾਂ ਝਾੜੂ ਪੋਚਾ, ਡਸਟਿੰਗ ਵਗੈਰਾ ਸਾਰੀ ਬਾਕੀ ਹੈ, ਕਿਉਂਕਿ ਅੱਜ ਮੈਂ ਕੋਠੇ ਸਾਫ਼ ਕਰਕੇ ਆਈ ਹਾਂ ਬਿਲਕੁਲ, ਕਿਉਂਕਿ ਮੈਨੂੰ ਛੱਤ ਵੀ ਬਹੁਤ ਜ਼ਿਆਦਾ ਸਾਫ਼ ਹੋਵੇ ਨਾ, ਵਧੀਆ ਲੱਗਦੀ ਹੈ। ਤੇ ਫਿਲਹਾਲ ਆਪਾਂ ਨੇ ਹੁਣ ਧੋਣੇ ਆ ਕੱਪੜੇ, ਕਿਉਂਕਿ ਪਰਾਂ ਹੀ ਮੈਂ ਹੱਥਾਂ ਨਾਲ ਕੱਪੜੇ ਧੋਊਂਗੀ। ਔਰ ਮੈਂ ਵੀਡੀਓ ਸ਼ੂਟ ਤਾਂ ਨਹੀਂ ਕਰ ਰਹੀ ਹੈਗੀ ਪਰਾਂ, ਕਿਉਂਕਿ ਉਧਰ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਸਪੀਕਰ ਚੱਲ ਰਿਹਾ, ਫਿਰ ਦਿੱਕਤ ਆ ਜਾਂਦੀ ਹੈ, ਹਨਾ। ਤੇ ਚਲੋ ਜੀ, ਪਹਿਲਾਂ ਆਪਾਂ ਕੱਪੜੇ ਵਾਸ਼ ਕਰ ਲੈਂਦੇ ਆ ਤੇ ਮੈਂ ਮਿਊਟ ਕਰ ਦਾਂਗੀ, ਹਨਾ। ਲੋ ਜੀ, ਸਭ ਤੋਂ ਪਹਿਲਾਂ ਧੋਈਏ ਆਪਾਂ ਕੱਪੜੇ ਤੇ ਝਾੜੂ ਪੋਚਾ ਲਾਵਾਂਗੀ ਮੈਂ ਬਾਅਦ ਕੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਸਭ ਤੋਂ ਪਹਿਲਾਂ ਮੈਂ ਕੋਠੇ ਸਾਫ਼ ਕਰੇ ਆ ਅੱਜ ਛੱਤ ਪਰ ਜਾ ਕੇ। ਕੋਠੇ ਸਾਫ਼ ਕਰਨ ਤੋਂ ਬਾਅਦ ਮੈਂ ਹੇਠਾਂ ਆ ਕੇ ਭਾਂਡੇ ਭੁੰਡੇ ਮਾਂਜੇ, ਫਿਰ ਆਪਣੇ ਹਸਬੈਂਡ ਕਾ ਟਿਫਨ ਰੈਡੀ ਕਰਿਆ, ਕਿਉਂਕਿ ਅੱਜ ਇਹ 9:15 ਵਜੇ ਗਏ ਆ ਘਰ ਤੋਂ, ਲੇਟ ਗਏ ਆ, ਇਸ ਕਰਕੇ ਮੈਂ ਝਾੜੂ ਬਾਅਦ ਚ ਲਾਉਂਗੀ। ਕਹਿੰਦੇ ਹੁੰਦੇ ਆ ਨਾ ਵੀ ਜਦੋਂ ਕੋਈ ਘਰ ਤੋਂ ਜਾਂਦਾ ਹੈ ਤਾਂ ਤੁਰਤ ਝਾੜੂ ਨਹੀਂ ਲਾਣਾ ਚਾਹੀਦਾ, ਝਾੜੂ ਬਾਅਦ ਚ ਲਾਣਾ ਚਾਹੀਦਾ। ਤੇ ਅੱਜ ਮੇਰੀ ਸਲਾਹ ਹੈ ਕਿ ਮੈਂ ਹੱਥਾਂ ਗੈਲ ਕੱਪੜੇ ਧੋਵਾਂਗੀ ਔਰ ਮੈਂ ਕੱਪੜੇ ਇਸ ਫਰਸ਼ ਕੇ ਉੱਪਰ ਹੀ ਧੋ ਦੇਣੇ ਆ। ਇਹ ਹੈ ਮੇਰਾ ਜੀ ਬਾਹਰਲੀ ਸਾਈਡ ਦਾ ਵਿਹੜਾ ਹੈ, ਸਾਡੇ ਜਿੱਥੇ ਗੱਡੀ ਖੜਦੀ ਹੈ, ਉੱਥੇ ਆਪਾਂ ਨੇ ਕੱਪੜੇ ਧੋ ਦੇਣੇ ਆ। ਫਰਸ਼ ਪਾਇਆ ਹੋਇਆ ਬਹੁਤ ਸੋਹਣਾ ਤੇ ਹੱਥਾਂ ਨਾਲ ਮੈਂ ਕੱਪੜੇ ਧੋ ਰਹੀ ਹਾਂ ਅੱਜ। ਤੇ ਉਸ ਤੋਂ ਬਾਅਦ ਮੈਂ ਵੀ ਆਪਣੇ ਚੇਂਜ ਕਰਨੇ ਆ, ਫਿਰ ਮੈਂ ਵੀ ਨਾਲ ਦੀ ਨਾਲ ਧੋ ਦੇਣੇ ਆ। ਲੋ ਜੀ, ਮੈਂ ਵੀ ਨਹਾ ਕੇ ਬਾਹਰ ਨਿਕਲ ਆਈ ਤੀ ਹੁਣ। ਇਹ ਵੀਡੀਓ ਮੇਰੀ 15-20 ਮਿੰਟ ਲੇਟ ਦੀ ਹੈ, ਕਿਉਂਕਿ ਮੈਂ ਵੀ ਨਹਾਈ ਆ, ਫਿਰ ਨਹਾ ਕੇ ਫਿਰ ਮੈਂ ਨਾਲ ਦੀ ਨਾਲ ਆਪਣੇ ਕੱਪੜਿਆਂ ਨੂੰ ਵੀ ਸਾਬਣ ਲਾਤੀ। ਮੈਂ ਸੋਚਿਆ ਵੀ ਚਲੋ ਜੇ ਹੁਣ ਆਪਾਂ ਆਪਣੇ ਛੱਡ ਦਿੰਨੇ ਆ ਕੱਪੜੇ, ਫਿਰ ਤਾਂ ਫੇਰ ਹੀ ਰਹਿ ਜਾਂਦੇ ਆ। ਤੇ ਮੈਂ ਕੱਪੜੇ ਕੁੱਪੜੇ ਧੋ ਕੇ ਨਾ, ਨਿਚੋੜ ਕੇ ਪਰਾਂ ਟੰਗ ਕੇ ਰੱਖਤੇ ਤੇ ਮੈਂ ਕਿਹਾ ਨੁੱਚੜੀ ਜਾਊਂਗੇ ਇੰਨੇ। ਫਿਰ ਆ ਕੇ ਮੈਂ ਸਾਰਾ ਝਾੜੂ ਲਾਇਆ। ਇਹ ਵੀਡੀਓ ਮੇਰੀ 1 ਘੰਟੇ ਲੇਟ ਦੀ ਹੈ, ਸੌਰੀ। ਤੇ ਉਸ ਤੋਂ ਬਾਅਦ ਮੈਂ ਸਾਰਾ ਝਾੜੂ ਲਾਇਆ, ਪੋਚਾ ਨਹੀਂ ਮੈਂ ਲਾਇਆ ਹਲੇ, ਝਾੜੂ ਲਾਇਆ। ਝਾੜੂ ਲਾਉਣ ਤੋਂ ਬਾਅਦ ਫਿਰ ਮੈਂ ਨਹਾਈ ਆ, ਕਿਉਂਕਿ ਜੇ ਮੈਂ ਪਹਿਲਾਂ ਨਹਾ ਲੈਂਦੀ ਫਿਰ ਪਸੀਨਾ ਆ ਜਾਂਦਾ ਦੁਬਾਰਾ, ਹਨਾ। ਇਸ ਕਰਕੇ ਮੈਂ ਸਾਰਾ ਕੱਪੜੇ ਪਹਿਲਾਂ ਧੋ ਕੇ, ਸੌਰੀ, ਟੰਗ ਕੇ ਆ ਗਈ ਤੀ ਪਰਾਂ। ਤੇ ਉਸ ਤੋਂ ਬਾਅਦ ਮੈਂ ਨਹਾਈ ਧੋਈ ਆ, ਝਾੜੂ ਝੂੜੂ ਲਾ ਕੇ ਫਿਰ ਮੈਂ ਨਹਾਈ ਆ, ਨਹਾ ਕੇ ਫਿਰ ਮੈਂ ਆਪਣੇ ਕੱਪੜੇ ਧੋਏ ਆ। ਤੇ ਉਰੇ ਹੀ ਟੰਗ ਦਾਂਗੀ ਕੱਪੜੇ, ਹਵਾ ਬਥੇਰੀ ਆ, ਸੁੱਕ ਜਾਣੇ ਆ ਵਿਹੜੇ ਕੇ ਵਿੱਚ। ਕੋਠੇ ਪਰ ਤਾਂ ਬਈ ਚੜ੍ਹਨੇ ਨੂੰ ਦਿਲ ਨਹੀਂ ਕਰਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਕੋਠੇ ਤੇ ਅਸੀਂ ਚੜ੍ਹਦੇ ਨਹੀਂ ਹੈ ਤੇ ਹੇਠਾਂ ਹੀ ਸੁੱਕ ਜਾਣੇ ਆ ਕੱਪੜੇ। ਤੇ ਲੋ ਜੀ, ਕੱਪੜੇ ਵੀ ਸੁੱਕ ਗਏ, ਝਾੜੂ ਵੀ ਲਾ ਲਿਆ ਆਪਾਂ ਨੇ, ਪੋਚਾ ਵੀ ਲਾ ਲਿਆ। ਮਿਲਦੇ ਆ ਜੀ ਹੁਣ ਆਪਾਂ ਸਿਰ ਸੁਰ ਵਾਹ ਕੇ, ਮੇਕਅਪ ਸ਼ੇਕਅਪ ਕਰੀਏ, ਫਿਰ ਆਪਾਂ ਗੱਲਾਂ ਬਾਤਾਂ ਮਾਰਦੇ ਆ ਤੁਹਾਡੇ ਨਾਲ। ਤਾਂ ਲੋ ਜੀ, ਜਸਟ ਕੰਮ ਧੰਦਾ ਹੋ ਗਿਆ ਮੇਰਾ ਸਾਰਾ ਫਿਨਿਸ਼। ਔਰ ਸਵੇਰੇ ਉੱਠ ਕੇ ਤੁਹਾਨੂੰ ਪਤਾ ਹੀ ਹੈ ਕਿੰਨਾ ਕੰਮ ਹੁੰਦਾ ਹੈ, ਹਨਾ। ਬੱਚੇ ਚਲੇ ਗਏ ਸਕੂਲ, ਉਸ ਤੋਂ ਬਾਅਦ ਮੇਰੇ ਕੱਪੜੇ ਪਏ ਤੇ ਬਹੁਤ ਜ਼ਿਆਦਾ ਧੋਣੇ ਵਾਲੇ। ਕੱਪੜੇ ਜ਼ਿਆਦਾ ਨਹੀਂ ਤੇ, ਮਤਲਬ ਜਿਹੜੇ ਸਾਡੇ ਡੇਲੀ ਯੂਜ਼ ਵਾਲੇ ਆ ਉਹੀ ਧੋਣੇ ਵਾਲੇ ਤੇ। ਔਰ ਸਭ ਤੋਂ ਪਹਿਲਾਂ ਬੱਚੇ ਸਕੂਲ ਭੇਜੇ, ਫਿਰ ਮੈਂ ਸਾਰਾ ਕੰਮ ਛੱਡ ਕੇ ਨਾ ਸਭ ਤੋਂ ਪਹਿਲਾਂ ਕੋਠਿਆਂ ਦੀ ਸਫਾਈ ਕਰੀ, ਕਿਉਂਕਿ ਵੀ ਫਿਰ ਧੁੱਪ ਆ ਜਾਂਦੀ ਹੈ ਕੋਠੇ ਪਰ, ਹਨਾ। ਮੇਰਾ ਨਾ ਇੱਕ ਗਲ ਕਦੀ ਵੀ ਠੀਕ ਨਹੀਂ ਹੁੰਦਾ ਹੈਗਾ, ਪਤਾ ਨਹੀਂ ਕਿਉਂ। ਮੈਨੂੰ ਕੋਈ ਕਮੈਂਟ ਕਰਕੇ ਦੱਸਿਓ ਵੀ ਕਿਉਂ ਨਹੀਂ ਮੇਰਾ ਗਲਾ ਮਤਲਬ ਖਰਾਬ ਰਹਿੰਦਾ, ਕਿਉਂ ਨਹੀਂ ਠੀਕ ਹੁੰਦਾ ਹੈਗਾ, ਹਨਾ।
ਤੇ ਬਾਕੀ ਕੋਠਾ ਮੈਂ ਪਹਿਲਾਂ ਹੀ ਸਾਫ਼ ਕਰ ਆਈ, ਕਿਉਂਕਿ ਧੁੱਪ ਬਹੁਤ ਜ਼ਿਆਦਾ ਤੇਜ਼ ਚੜ੍ਹ ਜਾਂਦੀ ਹੈ ਕੋਠੇ ਪਰ, ਇਸ ਕਰਕੇ ਮੈਨੂੰ ਪਹਿਲਾਂ ਹੀ ਸਾਫ਼ ਕਰਨਾ ਪਿਆ। ਔਰ ਫਿਲਹਾਲ ਹੁਣ ਆਪਾਂ ਹੋਏ ਆ ਵਿਹਲੇ, ਤੇ ਵਿਹਲੇ ਹੋ ਕੇ ਹੁਣ ਆਪਾਂ ਬਣਾਵਾਂਗੇ ਦੁਪਹਿਰ ਨੂੰ ਰੋਟੀ ਪਾਣੀ। ਮੇਰਾ ਸਲਾਹ ਗੁਲਗੁਲੇ ਖਾਣ ਦਾ, ਕਿਉਂਕਿ ਮੈਂ ਗੁਲਗੁਲੇ ਬਹੁਤ ਜ਼ਿਆਦਾ ਖਾਂਦੀ ਹਾਂ। ਮੇਰਾ ਦਿਲ ਕਰਦਾ ਕਿ ਮੈਂ ਗੁਲਗੁਲੇ ਬਣਾਵਾਂ ਔਰ ਬੱਚਿਆਂ ਲਈ ਪਾਪੜ ਤਲ ਦਾਂਗੀ ਥੋੜ੍ਹੇ ਜਿਹੇ, ਹਨਾ, ਕਿਉਂਕਿ ਚਾਹ ਬਣਾਵਾਂਗੀ ਦੁਪਹਿਰ ਨੂੰ, ਕਿਉਂਕਿ ਬੱਚਿਆਂ ਨੇ ਆ ਜਾਣਾ, ਚਾਹ ਜ਼ਰੂਰ ਪੀਂਦੇ ਆ ਮੇਰੇ ਬੱਚੇ ਆ ਕੇ। ਔਰ ਫਿਰ ਥੋੜ੍ਹੇ ਜਿਹੇ ਪਾਪੜ ਤਲ ਦੇਣੇ ਆ ਔਰ ਮੈਂ ਆਪਣੇ ਬਣਾਵਾਂਗੀ ਥੋੜ੍ਹੇ ਜਿਹੇ ਗੁਲਗੁਲੇ। ਮੈਨੂੰ ਗੁਲਗੁਲੇ ਬਹੁਤ ਪਸੰਦ ਹੈ ਤੇ ਕਮੈਂਟ ਕਰਕੇ ਦੱਸਿਓ ਗੁਲਗੁਲੇ ਕਿਹਨੂੰ ਕਿਹਨੂੰ ਪਸੰਦ ਹੈ ਬਈ। ਮੈਂ ਤਾਂ ਬਹੁਤ ਖਾਂਦੀ ਹਾਂ ਗੁਲਗੁਲੇ, ਚੂਰੀ, ਗੁਲਗੁਲੇ, ਸੌਰੀ, ਚੂਰੀ ਹੋ ਗਈ, ਗੁਲਗੁਲੇ ਹੋ ਗਏ, ਮਿੱਠੇ ਚੌਲ ਹੋ ਗਏ, ਦਲੀਆ ਹੋ ਗਿਆ, ਇਹ ਚੀਜ਼ਾਂ ਮੈਨੂੰ ਬਹੁਤ ਪਸੰਦ ਹੈ। ਤੇ ਚਲੋ ਜੀ, ਥੋੜ੍ਹੀ ਦੇਰ ਤੱਕ ਮਿਲਦੇ ਹਾਂ ਆਪਾਂ, ਜਦੋਂ ਬੱਚਿਆਂ ਦਾ ਟਾਈਮ ਹੋ ਜਾਊਗਾ ਫਿਰ ਮੈਂ ਸਬਜ਼ੀ ਸੁਬਜ਼ੀ ਬਣਾਉਣੀ ਹੈ ਤੇ ਬਾਕੀ ਹੋਰ ਵੀ, ਹਨਾ। ਤੇ ਬਾਕੀ ਖਤਰਾ ਵੀ ਹੋ ਰਿਹਾ ਬਈ, ਪੰਜਾਬ, ਇੰਡੀਆ, ਹਰਿਆਣਾ, ਹਨਾ, ਮਤਲਬ ਸਾਰੇ ਕਿਤੇ ਖਤਰਾ ਹੀ ਹੈ। ਤੇ ਸੇਫ ਰਹੋ ਪਲੀਜ਼, ਅਰਦਾਸਾਂ ਕਰੋ ਬੈਠ ਕੇ ਕਿ ਵੀ ਸਾਰੇ ਕਿਤੇ ਸ਼ਾਂਤੀ ਹੋਵੇ, ਭਾਵੇਂ ਪਾਕਿਸਤਾਨ ਹੈ ਭਾਵੇਂ ਇੰਡੀਆ, ਹਨਾ, ਘਾਟਾ ਦੋਨੋਂ ਪਾਸੇ ਆ ਬਈ। ਦੇਖੋ, ਪਾਕਿਸਤਾਨ ਦੇ ਵਿੱਚ ਵੀ ਛੋਟੇ ਛੋਟੇ ਬੱਚੇ ਹੈ, ਲੇਡੀਜ਼ ਹੈ, ਜੈਂਟਸ ਹੈ, ਪੂਰਾ ਪਰਿਵਾਰ ਹੈ ਲੋਕਾਂ ਦਾ, ਤੇ ਇੰਡੀਆ ਦੇ ਵਿੱਚ ਵੀ, ਹਨਾ, ਨੁਕਸਾਨ ਦੋਨੋਂ ਪਾਸੇ ਹੈ। ਤੇ ਪਲੀਜ਼ ਰਿਕੁਐਸਟ ਹੈ ਕਿ ਜਿਹੜੀਆਂ ਗਲਤ ਅਫਵਾਹਾਂ ਆ ਉਹ ਨਾ ਫੈਲਾਓ, ਤੇ ਬਾਕੀ ਵਾਹਿਗੁਰੂ ਦਾ ਨਾਮ ਲਓ ਵੀ ਸਭ ਠੀਕ ਹੋ ਜੇ, ਸ਼ਾਂਤੀ ਹੋ ਜੇ, ਅਮਨ ਹੋ ਜੇ, ਪਾਕਿਸਤਾਨ ਕੰਨੀ ਵੀ ਸ਼ਾਂਤੀ ਹੋ ਜੇ, ਸਾਡੇ ਇੰਡੀਆ ਕੰਨੀ ਵੀ ਸ਼ਾਂਤੀ ਹੋ ਜੇ, ਹਨਾ। ਤੇ ਚਲੋ ਜੀ, ਥੋੜ੍ਹੀ ਦੇਰ ਤੱਕ ਮਿਲਦੇ ਹਾਂ ਆਪਾਂ, ਜਦੋਂ ਆਪਾਂ ਬਣਾਵਾਂਗੇ ਫਿਰ ਖਾਣਾ ਪਾਣੀ, ਕਿਉਂਕਿ ਜੇ ਮਰਨਾ ਬਈ ਖਾ ਕੇ ਮਰੀਏ, ਹਨਾ, ਤੇ ਖਾ ਪੀ ਲਈਏ, ਐਸ਼ ਕਰ ਲਈਏ, ਕਿਆ ਪਤਾ ਕਿੰਨੀ ਜ਼ਿੰਦਗੀ ਹੈ ਆਪਣੀ। ਤੇ ਥੋੜ੍ਹੀ ਦੇਰ ਤੱਕ ਮਿਲਦੇ ਹਾਂ ਜੀ ਆਪਾਂ। ਲੋ ਜੀ, ਪੂਰੀਆਂ ਵਾਲਾ ਤੇਲ ਬਚਿਆ ਪਿਆ ਤਾ, ਜੋ ਕਿ ਮੈਂ ਪੂਰੀਆਂ ਬਣਾਈਆਂ ਤੀਆਂ, ਹਨਾ, ਤੇ ਉਹਦੇ ਵਿੱਚ ਆਪਾਂ ਗੁਲਗੁਲੇ ਬਣਾ ਰਹੇ ਹਾਂ ਅੱਜ, ਕਿਉਂਕਿ ਮੈਂ ਖਾਣੇ ਆ ਗੁਲਗੁਲੇ, ਕਿਉਂਕਿ ਮੈਨੂੰ ਗੁਲਗੁਲੇ ਬਹੁਤ ਜ਼ਿਆਦਾ ਪਸੰਦ ਹੈ। ਔਰ ਆਪਣੇ ਲਈ ਥੋੜ੍ਹੇ ਜਿਹੇ ਗੁਲਗੁਲੇ ਬਣਾਉਂਗੀ ਮੈਂ, ਜਿੰਨੇ ਕੁ ਖਾਣੇ ਆ, ਹਨਾ। ਔਰ ਬੱਚਿਆਂ ਲਈ ਫਰਾਈ ਕਰਨੇ ਆ ਪਾਪੜ, ਕਿਉਂਕਿ ਬੱਚੇ ਸਕੂਲ ਤੋਂ ਆਉਣ ਵਾਲੇ ਆ, ਉਹਨਾਂ ਦੇ ਆਪਾਂ ਨੇ ਪਾਪੜ ਬਣਾ ਦੇਣੇ ਆ। ਫਿਲਹਾਲ ਆਪਾਂ ਕਰੀਏ ਫਿਰ ਕੰਮ ਸ਼ੁਰੂ, ਹਨਾ, ਤੇ ਗੁਲਗੁਲੇ ਵੀ ਬਣਾਈਏ। ਕੈਮਰਾ ਰੱਖੀਏ ਸਾਹਮਣੇ। ਲੋ ਜੀ, ਆਪਾਂ ਬਣਾਈਏ ਗੁਲਗੁਲੇ ਆਪਣੇ। ਫਿਲਹਾਲ ਤੇਲ ਠੰਡਾ ਹੋ ਗਿਆ ਤਾ, ਕਿਉਂਕਿ ਮੈਂ ਗੈਸ ਘੱਟ ਕਰਤਿਆ ਤਾ ਨਾ, ਇਸ ਕਰਕੇ ਥੋੜ੍ਹਾ ਜਿਹਾ ਤੇਲ ਠੰਡਾ ਹੋ ਗਿਆ। ਤੇ ਲੋ ਜੀ, ਕੁਛ ਗੁਲਗੁਲੇ ਆਪਾਂ ਨੇ ਕੱਢ ਲਏ, ਬਸ ਇੱਕ ਪਲੇਟ ਹੋਰ ਪੈਣੀ ਹੈ, ਯਾਨੀ ਦੋ ਪਲੇਟਾਂ ਬਣ ਜਾਣੀਆਂ, ਬਹੁਤ ਹੈ, ਹਨਾ। ਤੇ ਚਾਹ ਦੇ ਨਾਲ ਖਾਵਾਂਗੇ ਆਪਾਂ। ਥੋੜ੍ਹੇ ਜਿਹੇ ਹੋਰ ਪਾ ਦਿੰਨੇ ਆ, ਫਿਰ ਪਾਪੜ ਫਰਾਈ ਕਰਨੇ ਆ ਬੱਚਿਆਂ ਦੇ ਲਈ।
तो ਫਿਲਹਾਲ ਪਾਪੜ ਵੀ ਬਣ ਕੇ ਰੈਡੀ ਹੋ ਗਏ ਔਰ ਗੁਲਗੁਲੇ ਵੀ ਬਣ ਗਏ। ਗੁਲਗੁਲੇ ਹੇਠਾਂ ਦਬ ਗਏ ਤੇ ਇਸੀ ਪਾਪੜਾਂ ਦੇ ਹੇਠਾਂ ਗੁਲਗੁਲੇ ਆ ਤੇ ਗੁਲਗੁਲੇ ਦਬ ਗਏ ਆ ਨੀਚੇ, ਇਹ ਪਏ ਆ। ਤੇ ਮੈਂ ਗੁਲਗੁਲੇ ਖਾਊਂਗੀ ਔਰ ਬੱਚੇ ਪਾਪੜ ਖਾਂਦੇ ਆ, ਕਿਉਂਕਿ ਮੈਨੂੰ ਪਸੰਦ ਹੈ ਮਿੱਠਾ, ਹਨਾ, ਔਰ ਬੱਚੇ ਖਾਂਦੇ ਆ ਨਮਕੀਨ। ਤੇ ਦੋਨਾਂ ਕੀ ਚੀਜ਼ਾਂ ਬਣ ਗਈਆਂ। ਬਸ ਹੁਣ ਬੱਚੇ ਆਉਣ ਵਾਲੇ ਆ, ਫਿਰ ਆਪਾਂ ਖਾਵਾਂਗੇ। ਔਰ 1:30 ਵੱਜ ਗਿਆ, 2 ਵਜੇ ਬੱਚਿਆਂ ਨੇ ਆਣਾ। ਫਿਲਹਾਲ ਆਪਾਂ ਚਾਹ ਬਣਾ ਦਈਏ ਫਟਾਫਟ, ਕਿਉਂਕਿ ਚਾਹ ਵੀ ਮੰਗਦੇ ਆ ਨਾਲ, ਹਨਾ, ਫਿਰ ਬੈਠ ਕੇ ਇਕੱਠੇ ਖਾਵਾਂਗੇ ਆਪਾਂ ਗੁਲਗੁਲੇ। ਵਾਹ, ਮੈਨੂੰ ਬੜੇ ਪਸੰਦ ਹੈ, ਚੋ ਜਿਹਾ ਚੜ੍ਹ ਜਾਂਦਾ ਸੱਚੀ ਜੇ ਗੁਲਗੁਲੇ ਮੈਨੂੰ ਦਿਖ ਜਾਂਦੇ ਆ ਕਿਤੇ ਵੀ। ਔਰ ਮੋਸਟਲੀ ਜਦੋਂ ਵਿਆਹ ਦੇ ਵਿੱਚ ਗੁਲਗੁਲੇ ਆਉਂਦੇ ਆ ਨਾ ਸ਼ਗਨਾਂ ਤੇ, ਸਭ ਤੋਂ ਜ਼ਿਆਦਾ ਮੈਂ ਹੀ ਖਾਂਦੀ ਆ, ਹੋਰ ਕੋਈ ਨਹੀਂ ਖਾਂਦਾ ਹੈਗਾ, ਕਿਉਂਕਿ ਆਈ ਲਵ ਮਾਈ ਗੁਲਗੁਲੇ। ਗੁਲਗੁਲੇ ਬਹੁਤ ਪਸੰਦ ਹੈ ਮੈਨੂੰ। ਤੋ ਲੋ ਜੀ, ਬੱਚੇ ਵੀ ਮੇਰੇ ਆ ਗਏ ਆ ਸਕੂਲ ਤੋਂ, ਕਿਉਂਕਿ 2 ਵੱਜ ਗਏ ਆ। ਤੇ ਹੁਣ ਇਹਨਾਂ ਨੇ ਆਪਣੇ ਕੱਪੜੇ ਵਗੈਰਾ, ਡਰੈਸ ਚੇਂਜ ਕਰਨੀ ਹੈ, ਕਿਉਂਕਿ ਡਰੈਸ ਵੀ ਮੈਂ ਧੋਣੀ ਹੈ। ਤੇ ਜੋਤ ਆਪਣੇ ਮਾਰਕਸ ਦਿਖਾ ਰਹੀ ਹੈ, ਕਹਿੰਦੀ ਮੰਮਾ ਅੱਜ ਮੈਂ ਪਹਿਲੀ ਵਾਰ ਮੈਡਮ ਨੇ ਟੈਸਟ ਲਿਆ ਔਰ 6 ਚੋਂ 4 ਨੰਬਰ ਆਏ ਆ ਮੇਰੇ, ਕਿਉਂਕਿ ਸ਼ੁਰੂਆਤ ਹੈ ਨਾ ਹਲੇ, ਤੇ ਹੌਲੀ ਹੌਲੀ ਨੰਬਰ ਵਧੀਆ ਹੋ ਜਾਣੇ ਆ। ਮੈਂ ਕਿਹਾ ਪੁੱਤ ਪੜ੍ਹਿਆ ਕਰ। ਤੇ ਵੈਸੇ ਹੀ ਆਪਣੀ ਕਾਪੀਆਂ ਵਗੈਰਾ ਦਿਖਾ ਰਹੀ ਤੀ ਜੋਤ ਮੈਨੂੰ। ਤੋ ਲੋ ਜੀ, ਬੱਚੇ ਆ ਗਏ ਮੇਰੇ ਸਕੂਲ ਤੋਂ ਘਰ ਔਰ ਮੇਰੇ ਸਕਰੀਨ ਥੋੜਾ ਜਿਹਾ ਸਾਫ਼ ਕਰ। ਤੋ ਬੱਚੇ ਜਸਟ ਹੋ ਗਿਆ ਅੱਧਾ ਘੰਟਾ ਆਇਆਂ ਨੂੰ, ਕਿਉਂਕਿ ਛੁੱਟੀ ਹੋ ਗਈ ਤੀ ਹਨਾ ਬੱਚਿਆਂ ਨੂੰ ਟਾਈਮ ਤੇ। ਔਰ ਅੱਜ ਹੋਇਆ ਵਾ ਬੱਦਲ ਬਹੁਤ ਜ਼ਿਆਦਾ, ਤੂਫਾਨ, ਹਨੇਰੀ ਆ ਰਹੀ ਹੈ ਔਰ ਮੈਨੂੰ ਲੱਗਦਾ ਮੀਂਹ ਵੀ ਆਊਗਾ ਤੇ ਹਨੇਰੀ ਆਉਣ ਦੇ ਆਸਾਰ ਲੱਗ ਰਹੇ ਆ। ਔਰ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ। ਚਲੋ ਠੰਡਾ ਮੌਸਮ ਹੋ ਗਿਆ, ਲਾਈਟ ਵੀ ਚਲੀ ਗਈ ਸਾਡੇ, ਤੇ ਦੇਖਦੇ ਆਂ ਬਾਰਿਸ਼ ਵਗੈਰਾ ਆਊਗੀ ਤੇ ਆਪਾਂ ਖਿੜਕੀ ਲਗਾ ਦਿੰਦੇ ਆਂ, ਕਿਉਂਕਿ ਇੱਕਦਮ ਹਨੇਰੀ ਆਉਂਦੀ ਹੈ ਨਾ, ਫਿਰ ਵਾਸ਼ਰੂਮ ਦੇ ਵਿੱਚ ਨਾ ਡਸਟ ਨਹੀਂ ਜਾਂਦੀ ਹੈਗੀ। ਆਪਾਂ ਕੁੰਡੀ ਲਗਾ ਦਿੰਦੇ ਆਂ ਵਾਸ਼ਰੂਮ ਕੀ। ਔਰ ਦੇਖਦੇ ਆਂ, ਬੱਦਲ ਗਰਜ ਰਿਹਾ, ਆਵਾਜ਼ ਆ ਰਹੀ ਹੈ ਨਾ। ਤੇ ਮਿਲਦੇ ਆਂ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਮਿਲਦੇ ਆਂ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਜੀ, ਬਾਏ ਬਾਏ।